ਹਰ ਗੱਲ ਹੁੰਦੀ ਆ ਇਹਨਾਂ ਦੀ ਗੱਲਬਾਤ ਤੇ ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ ਅਮਨਦੀਪ ਲੁਥਰ ਦੀ ਦੀਪਿਕਾ ਲੁਥਰਾ ਦੀ ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਆਂ ਇਹ ਇਹਨਾਂ ਦੀ ਕਲੈਬ ਕੀਤੀ ਹੋਈ ਐ ਇਹ ਅਮਰਸਰ ਦੀ ਬਸਨੀਕ ਆ ਬੀਬੀ ਦੀਪਿਕਾ ਲੁਥਰਾ ਇਹਦੀ ਥੋੜੀ ਜੀ ਸਟੋਰੀ ਹੁਣ ਸੁਣਾਉਣੀ ਐ ਤੁਹਾਨੂੰ ਕੋਸ਼ਕੱਦ ਹਮਾਂ ਪਹਿਲੇ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਵਿੱਚ ਹੀ ਰਿਲੇਸ਼ਨ ਚ ਨੇ ਤੇ ਮੁੰਡੇ ਨੇ ਜਦੋਂ ਆ ਗੱਲਬਾਤ ਕੀਤੀ ਅਸੀਂ ਦੀ ਇਹਨਾਂ ਵੈਦਾਂ-ਵੁੱਦਾਂ ਦੀ ਪੈੜਨ ਆਪਣੀ ਸ਼ੁਰੂ ਕਰ ਦਿੱਤੀ ਵੀ ਇਹ ਵੈਦਾਂ ਦੇ ਕਿੱਥੋਂ ਕੰਮ ਚੱਲਦਾ ਕੀ ਆ ਇਹ ਲੀਗਲ ਆ ਨਾ ਲੀਗਲ ਆ ਕਾਨੂੰਨੀ ਆ ਨਹੀਂ ਗੈਰ ਕਾਨੂੰਨੀ ਆ ਜਾਂ ਇਹਨਾਂ ਨੂੰ ਕਮਾਈ ਕਿੰਨੀ ਆ ਜਾਂ ਕਿਉਂ ਕਰ ਰਹੇ ਆ ਕਰਦੇ-ਕਰਦੇ ਸਾਨੂੰ ਪ੍ਰੋਮੋਸ਼ਨਲ ਇਹਨਾਂ ਦੀਆਂ ਵੀਡੀਓ ਸ਼ੋ ਹੋ ਗਈਆਂ ਤੇ ਪ੍ਰੋਮੋਸ਼ਨਲ ਕਰ ਰਹੀ ਸੀਗੀ ਬੀਬੀ ਦੀਪਕਾ ਲੁਥਰਾ ਅਮਰਸਰ ਤੋਂ ਇਨੇ ਤਿੰਨਾ ਚਾਰਾਂ ਵੈਦਾਂ ਦੀ ਪ੍ਰੋਮੋਸ਼ਨ ਕੀਤੀ ਸੀ ਤੇ ਪ੍ਰੋਮੋਸ਼ਨ ਕੀਤੀ ਤੇ ਅਸੀਂ ਔਨ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰੋਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕਿਹੜਾ ਬੁਲਾ ਲਿਆ ਸੀ ਅਮਰਸਰ ਸਾਹਿਬ ਜਦੋਂ ਇਹਨਾਂ ਦੀ ਗੱਡੀ ਆਈ ਕੈਮਰਾਮੈਨ ਡਰਾਈਵਰ ਤੇ ਦੀਪਿਕਾ ਲੁਧਰਾ ਖੁਦ ਵਿੱਚ ਸੀ ਤੇ ਮੈਂ ਦੋਨੋਂ ਉਹਨਾਂ ਨੂੰ ਫਤੇ ਬੁਲਾਤੀ ਵੀ ਆਜੋ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਹੈ ਜੋ ਸਾਡੇ ਕੋਲ ਔਨ ਰਿਕਾਰਡ ਹੈ ਉਹਨਾਂ ਨੂੰ ਵੀ ਪਤਾ ਵੀ ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ ਫੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ ਕੁਝ ਨਹੀਂ ਕੀਤਾ ਭਾਇਆ ਉਹਨੂੰ ਸਮਝਾਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ ਗੱਲ ਤੇ ਉਹ ਹਜ਼ੂਰਗਾ ਲਾ ਕੇ ਉਹਦਾ ਸੈਟ ਘਾਇਆ ਵੀ ਤੂੰ ਸਾਡੀ ਭੈਣ ਆ ਬੈਠ ਗਲਤ ਰਸਤੇ ਪੈ ਚੱਲੀ ਆ ਭੈਣੇ ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗਾਂ ਨੇ ਖੂਨ ਡੋਲੇ ਆ ਥੋਨ ਨੂੰ ਆ ਪ੍ਰੋਮੋਸ਼ਨਾਂ ਕਰਕੇ ਕੀ ਮਿਲਿਆ ਕਹਿੰਦੀ ਪੈਸਾ ਮੈਂ ਕਿਹਾ ਪੈਸੇ ਤਾਂ ਕੋਈ ਮਤਲਬ ਆ ਕਹੀਂ ਉਹਨੇ ਸਿਰ ਮਾਰਤਾ ਹਾਂਜੀ ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ ਚਾਹ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਟ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ ਤੇ ਡਰ ਦੇ ਮਾਰੇ ਉਹਨੇ ਵੀਡੀਓ ਤਾਂ ਡਿਲੀਟ ਕੀਤੀ ਸਾਡੇ ਨਾਲ ਸਹਿਮਤ ਹੋਈ ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਲੈਟਰ ਤੇ ਰੋ ਰੋ ਵੀ ਵੀ ਨੀ ਵੀਡੀਓ ਪਾ ਦਨੀ ਆ ਮੈਂ ਨੈਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਮੇਰੇ ਤੋਂ ਭੁੱਲ ਚੱਕੋਗੀ ਮੈਨੂੰ ਮਾਫ਼ ਕੀਤਾ ਜਾਵੇ ਮੈਂ ਇਹ ਤੋਂ ਬਾਅਦ ਨਹੀਂ ਕਰੂੰਗੀ ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ ਮੈਂ ਕਿ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰ ਦੇ ਇਸ ਚੀਜ਼ ਨੂੰ ਹੋਰ ਪ੍ਰਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਅਰੂਮਾਂ ਦੇ ਉੱਥੋਂ ਜਾ ਕੇ ਮੈਂ ਤੁਹਾਨੂੰ ਸਾਰ ਜਦੋਂ ਭੈ ਨਹੀਂ ਕਹਿੰਦਾ ਤੁਹਾਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ ਉਹਨੂੰ ਅਸੀਂ ਇੱਕ ਲੈਟਰ ਦਿੱਤਾ ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਉਹ ਲੈਟਰ ਸੀ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫਤਿਹ ਬੀਬੀ ਲੁਥਰਾ ਜੀ ਮੈਂ ਅਮਰਪਾਲ ਸਿੰਘ ਮਹਿਰ ਆਪ ਜੀ ਨੇ ਸਤਕਾਰ ਸਹਿਤ ਬੇਤੀ ਭੇਜ ਰਿਆ ਹਾਂ ਅਸੀਂ ਕੁਝ ਦਿਨ ਤੋਂ ਇੰਟਰਨੈਟ ਦੇ ਧਰਦਿਆਂ ਕਾਫੀ ਇਤਰਾਜਜੋਗ ਵੀਡੀਓ ਦੇਖ ਰਹੇ ਹਾਂ ਸਾਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰਮੋਟ ਕਰ ਰਹੀ ਆ ਜੋ ਕਾਫੀ ਇਤਰਾਜਜੋਗ ਨਹੀਂ ਅਸੀਂ ਪੰਜਾਬ ਦੇ ਵਾਸੀ ਆ ਨੈਸਨ ਦਾ ਤੇ ਸਾਡਾ ਪੰਜਾਬ ਦੇ ਵਿੱਚ ਵਧ ਰਹੇ ਬਰਾਦਤਾ ਨੂੰ ਰੋਕਾ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਇਹ ਵੀਡੀਓ 14-15 ਸਾਲ ਦੇ ਬੱਚੇ ਲਈ ਹਾਨੀਕਾਰਕ ਹੈ ਜਿਵੇਂ ਕਿ ਤੁਹਾਡੇ ਨਾਲ ਵੀਡੀਓ ਵੇਖ ਕੇ ਦਵਾਈਆਂ ਖਾਣਗੇ ਤੇ ਕਾਮਵਾਸ਼ਨਾ ਵਧਨ ਲੱਗ ਜੂਗੀ ਤੇ ਬਲਾਤਕਾਰ ਵਧੇ ਜਾ ਰਹੇ ਆ ਅਸੀਂ ਉਹਨਾਂ ਨੂੰ ਥੋੜੀ ਦੱਸ ਸਕਦੇ ਸਾਡੇ ਕੋਲ ਕਿਦਾਂ ਦਾ ਕੇਸ ਆਇਆ ਜੋ ਤੁਸੀਂ ਵੀਡੀਓ ਨੂੰ ਇੰਟਰਨੈਟ ਤੇ ਅਪਲੋਡ ਕੀਤੀਆਂ ਡਿਲੀਟ ਕਰ ਦਿੱਤੀਆਂ ਜਾਣ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ ਦੂਰੇ ਮਤਲਬ ਵਾਲੀਆਂ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ ਤੁਸੀਂ ਵੀ ਪੰਜਾਬ ਦੇ ਵਾਸੀ ਹੋ ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧੀਆ ਜਿਤਦਾਰ ਕੰਮ ਕਰ ਰ ਤੇ ਕਮਾਈ ਕਰਨ ਅਸੀਂ ਨਹੀਂ ਚਾਹੁੰਦੇ ਤੁਸੀਂ ਇਦਾਂ ਦੇ ਕੰਮ ਕਰੋ ਤੇ ਬੱਚਿਆਂ ਦਾ ਨੁਕਸਾਨ ਹੋਵੇ ਤੇ ਤੁਹਾਨੂੰ ਵੀ ਲੋਕ ਗਾਲੀ ਗਲੋਚ ਕਰਨ ਇਸ ਲੇਖਤ ਨਾਲ ਜੇ ਸਹਿਮਤ ਹੋ ਤੇ ਇਸ ਨੂੰ ਪੋਸਟ ਕੀਤਾ ਜਾਵੇ ਜੇ ਤੁਸੀਂ ਇਸ ਤੁਸੀਂ ਮਰਿਆਦਾ ਨੂੰ ਤੋੜੋਗੇ ਤੇ ਫਿਰ ਖਾਲਸਾਈ ਮਰਿਆਦਾ ਅਨੁਸਾਰ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ ਜੇ ਤੁਸੀਂ ਇਸ ਇਸ ਲੇਖਤ ਨੂੰ ਪੜ੍ਹ ਲਿਆ ਤੇ ਮੰਨ ਲਿਆ ਤੇ ਨੂੰ ਪੋਸਟ ਕਰ ਦਿੱਤਾ ਜਾਵੇ ਤੇ ਉਹ ਸਾਡੇ ਬੈਠੇ ਉਹਨੂੰ ਆਪਣੇ ਇੰਟਰਨੈਟ ਪੇਜ ਤੇ ਪੋਸਟ ਕਰ ਦਿੱਤਾ ਸੀ ਚਾਹ ਪਾਣੀ ਪਿਆ ਤੋਰ ਦਿੱਤੇ ਗਏ ਮਸਲਾ ਖਤਮ ਕਰ ਦਿੱਤਾ ਗਿਆ ਇਸ ਤੋਂ ਬਾਅਦ ਅਸੀਂ ਉਹਨੂੰ ਇਹ ਵੀ ਕਿਹਾ ਦੀ ਤੇਰਾ ਕਸੂਰ ਨਹੀਂ ਹੁਣ ਅਸੀਂ ਵੈਦਾਂ ਦੀ ਪੂਛ ਨੱਪਣੀਆਂ ਤੇ ਉਹਨਾਂ ਨੂੰ ਅਸੀਂ ਸਕੈਂਡਲ ਨੂੰ ਖਤਮ ਕਰਨਾ ਚਾਹੁੰਦੇ ਆ ਸ਼ਰਮ ਦੀ ਗੱਲ ਆ ਉਸ ਬੀਬੀ ਦੀ ਅਸੀਂ ਹਜੇ ਮੋਗੇ ਨਹੀਂ ਪਹੁੰਚੇ ਵੀ ਉਹ ਬੀਬੀ ਨੂੰ ਇਸ ਖੇਡ ਤੋਂ ਬਾਹਰ ਕੱਢ ਦਿੱਤਾ ਤੇ ਉਹਦਾ ਸਾਨੂੰ ਫੋਨ ਆਇਆ ਵੀ ਮੈਨੂੰ ਨਹੀਂ ਰੋਕ ਸਕਦੇ ਤੇ ਮੈਂ ਪੁਲਿਸ ਕੰਪਲੇਂਟ ਕਰੂੰਗੀ ਵੀ ਤੁਸੀਂ ਉਹ ਵੀਡੀਓ ਕਿਉਂ ਡਿਲੀਟ ਕਰਵਾਈਆ ਤੇ ਬੇਸਬਾਲ ਦੀ ਉਹਨੇ ਮੈਨੂੰ ਫੋਟੋ ਨੀਦ ਲਾ ਕੇ ਭੇਜੀ ਵੀ ਇਹ ਤਾਂ ਫਿਰ ਬੀਬੀ ਦੇ ਮਾਤ ਦੇ ਵਿੱਚ ਵਹਿਮਾਂ ਵੀ ਪਾਣੀ 'ਚ ਰਹਿ ਕੇ ਮਗਰਮਾਚ ਨਾਲ ਦਸ਼ਮਣੀ ਪਾਲੀ ਉਹਨੇ ਚਲੋ ਕੋਈ ਨਾ ਖੈਰ ਪੁਲਿਸ ਵੀ ਆਪਣਾ ਕੰਮ ਕਰੇ ਜੋ ਅਸੀਂ ਕੀਤਾ ਉਹਦਾ ਅਸੀਂ ਜਵਾਬ ਦੇ ਹੀ ਹੈਗੇ ਆ ਹੁਣ ਗੱਲ ਇਹ ਆ ਜੋ ਗੱਲਾਂ ਬਾਤਾਂ ਅਸੀਂ ਕੀਤੀਆਂ ਉਹ ਸਾਡੀਆਂ ਨਿੱਜੀ ਨਹੀਂ ਹੈਗੀਆਂ ਛੋਟਾ ਪ੍ਰੈਸਰ رپورਟਰਾਂ ਦੇ ਵੀ ਪਰਿਵਾਰ ਨੇ ਇਸ ਦੇਸ਼ ਦੇ ਵਿੱਚ ਵਸ ਰਹੀ ਜਿਹੜੀ ਪੁਲਿਸ ਆ ਉਹ ਡਿਊਟੀਆਂ ਤੇ ਹੁੰਦੀ ਆ ਫੌਜੀ ਵੀ ਡਿਊਟੀਆਂ ਤੇ ਹੁੰਦੀਆਂ ਨੇ ਤੇ ਪਿੱਛੇ ਪਰਿਵਾਰਾਂ ਨਾਲ ਕੀ ਹੋ ਰਿਹਾ ਕਿਸੇ ਨੂੰ ਨਹੀਂ ਪਤਾ